26 ਜਨਵਰੀ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸੀਨੀਅਰ ਸੈਕੰਡਰੀ ਸਕੂਲ ਮਿੱਡੂਮਾਨ ਵਿਖੇ ਝੰਡਾ ਲਹਿਰਾਇਆ ਗਿਆ ਤੇ ਸਕੂਲ ਦੇ ਵਿਦਿਆਰਥੀਆਂ ਦੁਆਰਾ ਗੀਤ ਗਾ ਕੇ ਅਤੇ ਨਾਚ ਪੇਸ਼ ਕਰਕੇ ਗਣਤੰਤਰ ਦਿਵਸ ਨੂੰ ਸੁਨਹਿਰਾ ਬਣਾਇਆ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਸਾਰਿਕਾ ਧਵਨ ਨੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਆਪਣੇ ਸਕੂਲ ਦੀਆਂ ਕੁਝ ਵਿਸ਼ੇਸ਼ਤਾਵਾਂ ਸਾਂਝੀਆਂ ਕੀਤੀਆਂ। ਆਓ ਸੁਣਦੇ ਹਾਂ ਕੁਝ ਗੱਲਾਂ ਪ੍ਰਿੰਸੀਪਲ ਸ਼੍ਰੀਮਤੀ ਸਾਰਿਕਾ ਧਵਨ ਦੀਆਂ।
कुछ याद उन्हें भी कर लो, कुछ याद उन्हें भी कर लो, जो लौट के घर ना आए, जो लौट के घर ना आए। ऐ मेरे वतन के लोगों, ज़रा आँख में भर लो पानी, जो शहीद हुए हैं उनकी ज़रा याद करो कुर्बानी। जब घायल हुआ हिमालय, खतरे में पड़ी आज़ादी, जब तक थी सांस लड़े वो, फिर अपनी लाश बिछा दी। संगीन पे धर कर माथा, सो गए अमर बलिदानी। जो शहीद हुए हैं उनकी ज़रा याद करो कुर्बानी। जब देश में थी दिवाली, वो खेल रहे थे होली। जब हम बैठे थे घरों में, जब हम बैठे थे घरों में, वो झेल रहे थे गोली।
ਹਾਂਜੀ ਮੈਡਮ, A1 news channel ਤੇ ਤੁਹਾਡਾ ਸਵਾਗਤ ਹੈ। ਮੈਂ ਜਸਵਿੰਦਰ ਵਰਮਾ ਤੁਹਾਡੇ ਤੋਂ ਕੁਛ 26 ਜਨਵਰੀ ਤੋਂ ਕੁਛ ਪੁੱਛਦਾ, ਉਹ ਤੁਸੀਂ ਮੈਨੂੰ ਜਵਾਬ ਦੇਣੇ ਹੈ। ਮੈਡਮ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਾਰਿਕਾ ਧਵਨ ਹੈ।
ਤੁਹਾਡਾ ਅਹੁਦਾ ਕੀ ਹੈ ਸਕੂਲ ਦੇ ਵਿੱਚ?
ਮੈਂ ਸਕੂਲ 'ਚ ਪ੍ਰਿੰਸੀਪਲ ਦੀ ਪੋਸਟ 'ਤੇ ਹਾਂ।
ਔਰ ਤੁਹਾਡੇ ਸਕੂਲ ਦੇ ਕੀ ਵਿਸ਼ੇਸ਼ਤਾ ਨੇ ਜੋ ਬੱਚੇ ਤੁਹਾਡੇ ਨਾਲ ਜੁੜਨ ਇੱਥੇ?
ਦੇਖੋ, ਫਸਟਲੀ ਤਾਂ ਜਿਹੜਾ ਸਾਡਾ ਸਕੂਲ ਹੈ ਉਹ CBSE pattern ਹੈ। ਪਲੱਸ ਇੰਗਲਿਸ਼ ਮੀਡੀਅਮ ਟੋਟਲੀ ਹੈ ਸਾਡੇ ਕੋਲ। ਬਾਕੀ ਸਾਡੇ ਕੋਲ ਕੋਈ ਫੀਸ ਨਹੀਂ ਹੈ, ਕੋਈ ਬੱਚਿਆਂ ਦੀ ਬੁੱਕਸ ਫ੍ਰੀ ਹੈ, ਯੂਨੀਫਾਰਮ ਫ੍ਰੀ ਹੈ, ਕੋਈ ਐਡਮਿਸ਼ਨ ਫੀਸ ਨਹੀਂ ਹੈ। Totally free of cost school ਹੈ। ਗੌਰਮੈਂਟ ਵੱਲੋਂ ਜਿਹੜੇ ਹੈ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ।
26 ਜਨਵਰੀ ਨੂੰ ਤੁਸੀਂ ਬੱਚਿਆਂ ਨੂੰ ਔਰ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੇਰਾ ਤਾਂ ਸੰਦੇਸ਼ ਅੱਜ ਦੇ ਯੂਥ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਇਹੀ ਹੈ ਕਿ ਤੁਸੀਂ ਇੱਕ ਜਿਹੜੀ ਹੋਰ ਮਤਲਬ ਇੱਕ ਅੱਜ ਕੱਲ੍ਹ ਇੱਕ ਟਰੈਂਡ ਬਣਿਆ ਹੋਇਆ ਹੈ ਕਿ ਬੱਚੇ ਜ਼ਿਆਦਾਤਰ ਫੋਰਨ ਕੰਟਰੀਜ਼ 'ਚ ਜਾ ਰਹੇ ਆ, ਪੇਰੈਂਟਸ ਵੀ ਬੜਾ ਕਰੇਜ਼ ਰੱਖ ਰਹੇ ਔਰ ਯੰਗ ਯੂਥ ਵੀ। ਅਗਰ ਸਾਰਾ ਯੂਥ ਬਾਹਰ ਚਲਾ ਜਾਏਗਾ ਤਾਂ ਆਪਣੇ ਕੋਲ ਕੁਛ ਨਹੀਂ ਬਚੇਗਾ। ਸੋ ਮੇਰੀ ਰਿਕੁਐਸਟ ਇਹ ਹੈ ਕਿ ਆਪਾਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ ਦੀ ਸੇਵਾ ਕਰੀਏ। ਬਹੁਤ ਓਪਰਚੁਨਿਟੀਜ਼ ਇੱਥੇ ਵੀ ਆਪਾਂ ਨੂੰ ਮਿਲਣਗੀਆਂ। ਸੋ ਮੇਰੀ ਇਹੀ ਰਿਕੁਐਸਟ ਸਾਰਿਆਂ ਨੂੰ ਹੈ।
ਹਾਂਜੀ ਮੈਡਮ, ਤੁਹਾਡੇ ਸਕੂਲ ਦੇ ਵਿੱਚ ਹੋਰ ਕੋਈ ਰੂਮ ਵਗੈਰਾ ਬਣ ਰਿਹਾ ਜਾਂ ਤੁਹਾਡਾ ਸਕੂਲ ਕਿਹੜੇ ਕਲਾਸ ਤੋਂ ਕਿੰਨਵੀਂ ਤੱਕ ਹੈ ਇਹ ਸਕੂਲ?
ਸਾਡਾ ਸਕੂਲ ਜਿਹੜਾ ਹੈ ਨਰਸਰੀ ਟੂ 8 ਸਟੈਂਡਰਡ ਹੈ ਤੇ ਬਾਕੀ ਇੱਕ NRI family ਮਿੱਡੂਮਾਨ ਪਿੰਡ ਤੋਂ ਨੇ, ਜਗਜੀਤ ਸਿੰਘ ਸੰਧੂ ਜੀ, ਉਹਨਾਂ ਨੇ ਕੰਟਰੀਬਿਊਸ਼ਨ ਕਰਕੇ ਸਾਡੀ ਉੱਪਰਲੀ ਬਿਲਡਿੰਗ ਕੰਸਟਰਕਸ਼ਨ ਸ਼ੁਰੂ ਕਰਵਾਈ ਹੈ। ਟੋਟਲ 4 ਰੂਮ ਸਾਡੇ ਉੱਪਰ ਹੋਰ ਰੈਡੀ ਹੋ ਚੁੱਕੇ ਨੇ। ਕੁਝ ਰੂਮਸ ਦੀ ਘਾਟ ਕਰਕੇ ਪਹਿਲੇ ਬੱਚੇ ਥੋੜ੍ਹੇ ਸੀ, ਹੁਣ ਅਸੀਂ ਰਿਕੁਐਸਟ ਕਰਦੇ ਹਾਂ ਪੇਰੈਂਟਸ ਨੂੰ ਕਿ ਵੱਧ ਤੋਂ ਵੱਧ ਐਡਮਿਸ਼ਨ ਕਰਵਾਈ ਜਾਵੇ।
ਇਹ ਜਿਨ੍ਹਾਂ ਨੇ ਤੁਹਾਨੂੰ ਫੰਡਿੰਗ ਵਗੈਰਾ ਕੀਤੀ ਹੈ, ਇਹ ਪਿੰਡ ਦੇ ਲੋਕ ਹੈ ਜਾਂ ਬਾਹਰ ਕਿਤੇ ਵਿਦੇਸ਼ ਦੇ ਲੋਕ ਨੇ?
ਹਾਂਜੀ, ਇਹ ਪਿੰਡ ਦੇ ਸਾਬਕਾ ਸਰਪੰਚ ਦੇ ਬੇਟੇ ਨੇ ਜਗਜੀਤ ਸਿੰਘ ਸੰਧੂ ਜੀ, ਜਿਨ੍ਹਾਂ ਨੇ ਫੰਡਿੰਗ ਕਰਕੇ, NRI family ਹੈ ਇਹ, ਇਹਨਾਂ ਨੇ ਫੰਡਿੰਗ ਕਰਕੇ ਬਿਲਡਿੰਗ ਕੰਸਟਰਕਟ ਕਰਵਾਈ ਹੈ।
Thank you.
Sadiq ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।